ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਆਪਣੇ ਚੂਲੇ ਦੇ ਮਾਸਪੇਸ਼ੀਆਂ ਨੂੰ ਕਿਵੇਂ ਤਕੜੇ ਕਰ ਸਕਦੇ ਹਾਂ। ਜਿਹੜੀਆਂ ਆਪਣੇ ਚੂਲੇ ਦੀਆਂ ਮਾਸਪੇਸ਼ੀਆਂ ਨੇ ਜਾਂ ਆਪਣੇ ਹਿੱਪ ਦੇ ਮਸਲਸ ਨੇ, ਇਹਨਾਂ ਦਾ ਲੱਕ ਦਰਦ ਹੋ ਗਿਆ ਜਾਂ ਗੋਡਾ ਦਰਦ ਹੋ ਗਿਆ, ਲੱਕ ਨੂੰ ਕੰਟਰੋਲ ਕਰਨ ਦੇ ਵਿੱਚ ਔਰ ਗੋਡੇ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਹੈ। ਸੋ ਇਸ ਦੇ ਲਈ ਆਸਾਨ ਕਸਰਤਾਂ ਨੇ, ਟੋਟਲ ਪੰਜ ਕਸਰਤਾਂ ਨੇ। ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਹਾਡੇ ਜਿਹੜੇ ਚੂਲੇ ਦੇ ਮਸਲ ਨੇ ਉਹ ਸਟਰੋਂਗ ਰਹਿਣਗੇ। ਤੁਹਾਨੂੰ ਕਿਤੇ ਵੀ ਚੂਲੇ ਦੇ ਨਾਲ ਕੋਈ ਸੰਬੰਧ ਦੇ ਵਿੱਚ ਕੋਈ ਦਰਦ ਹੈ ਜਾਂ ਕੋਈ ਪਰੇਸ਼ਾਨੀ ਹੈ, ਉਹ ਤੁਹਾਡੀ ਦੂਰ ਹੋ ਜਾਏਗੀ। ਜ਼ਿਆਦਾਤਰ ਦੇਖਿਆ ਗਿਆ ਹੈ ਕੋਵਿਡ ਤੋਂ ਬਾਅਦ ਚੂਲੇ ਦਾ ਦਰਦ ਜ਼ਿਆਦਾ ਨਿਕਲ ਕੇ ਆਇਆ ਹੈ। ਉਸ ਦਾ ਕਾਰਨ ਹਜੇ ਤੱਕ ਪਤਾ ਨਹੀਂ ਲੱਗਿਆ। ਬਹੁਤ ਲੋਕਾਂ ਦੀ ਉਸ ਜਗ੍ਹਾ ਤੇ ਨੈਕਰੋਸਿਸ ਹੋ ਗਈ ਹੈ, ਬਲੱਡ ਸਪਲਾਈ ਘਟ ਗਈ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਆ ਕਸਰਤਾਂ ਆਸਾਨ ਨੇ, ਘਰ ਦੇ ਵਿੱਚ ਤੁਸੀਂ ਰੋਜ਼ਾਨਾ ਕਰਨੀਆਂ ਨੇ ਔਰ ਤੁਸੀਂ ਤੰਦਰੁਸਤ ਰਹੋਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰੋ। ਉੱਥੇ ਅਸੀਂ ਹਫ਼ਤੇ ਦੇ ਵਿੱਚ ਬੁੱਧਵਾਰ ਔਰ ਸ਼ੁੱਕਰਵਾਰ ਨੂੰ ਲਾਈਵ ਹੁੰਨੇ ਆ, ਜਿੱਥੇ ਆਪਾਂ ਤੁਹਾਡੇ ਸਵਾਲ ਲੈਂਦੇ ਹਾਂ ਔਰ ਉਸ ਦਾ ਜਵਾਬ ਦਿੰਦੇ ਹਾਂ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਕਿ Dr.Gursher Vlogs ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਬ੍ਰਿਜਿੰਗ, ਲੱਕ ਨੂੰ ਉੱਪਰ ਚੱਕਣਾ, ਦੋਨੇ ਗੋਡੇ ਮੋੜ ਲੈਣੇ ਆ ਤੁਸੀਂ ਔਰ ਜਿੱਥੇ ਤੁਹਾਡੇ ਆਪਣੇ ਮੋਢੇ ਆ ਉਹਦੀ ਸੇਧ 'ਚ ਅੱਡੀਆਂ ਆਉਣਗੀਆਂ ਔਰ ਆਪਾਂ ਲੱਕ ਨੂੰ ਉੱਪਰ ਚੱਕ ਦੇਣਾ ਇੱਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦਸ ਸਕਿੰਟ ਦਾ ਆਰਾਮ ਕਰਨਾ, ਫਿਰ ਲੱਕ ਤਾਂਹ ਚੱਕ ਦਿਆਂਗੇ। ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax.
ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਕਸਰਤ ਤੁਸੀਂ ਦਸ ਵਾਰੀ ਕਰਨੀ ਆ। ਇਹ ਹੋ ਗਈ ਪਹਿਲੀ ਕਸਰਤ ਬ੍ਰਿਜਿੰਗ। ਦੂਜੀ ਕਸਰਤ ਕੀ ਹੋਏਗੀ? ਤੁਸੀਂ ਸਾਈਡ ਲੈ ਲੈਣੀ ਹੈ ਔਰ ਤੁਸੀਂ ਆਪਣੀ ਜੋ ਲੱਤ ਹੈ ਇੱਦਾਂ ਸਾਈਡ ਲੈ ਕੇ ਪੈ ਜਾਣਾ, ਇੱਕ ਗੋਡਾ ਮੋੜ ਲੈਣਾ ਔਰ ਇੱਕ ਲੱਤ ਨੂੰ ਤੁਸੀਂ ਉੱਪਰ ਚੱਕਣਾ ਇੱਦਾਂ ਹਵਾ ਦੇ ਵਿੱਚ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹਿਪ ਅਬਡਕਸ਼ਨ ਕਿਹਾ ਜਾਂਦਾ ਇਸ ਨੂੰ। ਸਾਈਡ ਵਾਲੇ ਮਸਲਸ ਨੇ ਜਿਹੜੇ ਇਹ ਤਾਕਤਵਰ ਬਣਨਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇਸ ਸਾਈਡ, ਦਸ ਵਾਰੀ ਉਸ ਸਾਈਡ। ਇਹ ਹੋ ਗਈ ਤੁਹਾਡੀ, ਦੋਨੋਂ ਸਾਈਡ ਕਰਨੀਆਂ ਨੇ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਨੂੰ ਇੱਕ ਕੁਸ਼ਨ ਚਾਹੀਦਾ ਹੋਏਗਾ ਔਰ ਇਸ ਨੂੰ ਆਪਾਂ ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਲੈਣਾ ਔਰ ਦੋਨੋਂ ਸਾਈਡ ਤੋਂ ਆਪਾਂ ਇਹ ਪ੍ਰੈਸ ਕਰਾਂਗੇ। ਯਾਨੀ ਕਿ ਕੁਸ਼ਨ ਲੈ ਲਿਓ ਜਾਂ ਸਰਾਣਾ ਲੈ ਲਿਓ ਜਾਂ ਕੁਝ ਵੀ ਕੋਈ ਬਾਲ ਲੈ ਸਕਦੇ ਆ। ਦੋਨੋਂ ਪਾਸਿਓਂ ਦੱਬ ਦੇਣੇ ਆ ਗੋਡੇ ਔਰ ਇੱਥੇ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਵੀ ਤੁਸੀਂ ਕਸਰਤ ਤੀਜੀ ਦਸ ਵਾਰੀ ਕਰਨੀ ਹੈ। ਹੁਣ ਜਿਹੜੀ ਉਦੋਂ ਕਸਰਤ ਅਗਲੀ ਹੈ, ਉਸ ਦੇ ਵਿੱਚ ਕੀ ਕਰਨਾ ਆਪਾਂ? ਆਪਾਂ ਨੂੰ ਚਾਹੀਦਾ ਹੋਏਗਾ ਇੱਕ ਥੈਰਾਬੈਂਡ। ਤੁਸੀਂ ਮਾਰਕੀਟ ਦੇ ਵਿੱਚੋਂ ਈਜ਼ੀਲੀ ਇਸ ਨੂੰ ਖਰੀਦ ਸਕਦੇ ਹੋ ਔਰ ਮਿਲ ਵੀ ਜਾਂਦਾ। ਇਸ ਨੂੰ ਤੁਸੀਂ ਆਪਣੇ ਦੋਨਾਂ ਗੋਡਿਆਂ ਦੇ ਵਿਚਾਲੇ ਇੱਦਾਂ ਪਾ ਲੈਣਾ, ਇੱਦਾਂ ਕਰਕੇ। ਔਰ ਦੇਖੋ ਤੁਸੀਂ ਗੋਡਿਆਂ ਥੋੜਾ ਉੱਪਰ ਕਰ ਲਿਆ, ਇਸ ਜਗ੍ਹਾ ਤੇ ਰੱਖਾਂਗੇ ਔਰ ਆਪਾਂ ਦੋਨਾਂ ਗੋਡਿਆਂ ਨੂੰ ਬਾਹਰ ਨੂੰ ਲੈ ਕੇ ਜਾਣਾ ਇੱਥੇ ਆਪਾਂ, ਠੀਕ ਹੈ ਜੀ। ਦੇਖੋ ਤੁਸੀਂ ਧਿਆਨ ਨਾਲ, ਜਿੱਥੇ ਆਪਣੇ ਮੋਢੇ ਉਹ ਥੱਲੇ ਆਪਣੀਆਂ ਅੱਡੀਆਂ ਆ ਗਈਆਂ ਔਰ ਤੁਸੀਂ ਧਿਆਨ ਨਾਲ ਦੇਖੋਗੇ ਕਿ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ। ਸ਼ੁਰੂ ਕਰਨ ਲੱਗੇ ਹਾਂ, ਦੇਖੋ, ਹਾਂਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਵਾਪਸ ਆ ਜਾਣਾ, ਫਿਰ ਖਿੱਚ ਦੇਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਖਿੱਚ ਦੇਣਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਖਿੱਚ ਦੇਣਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਖਿੱਚ ਦਿਆਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਸੋ ਇਸ ਨੂੰ ਵੀ ਤੁਸੀਂ ਗਿਣ ਕੇ ਦਸ ਵਾਰੀ ਕਰਨਾ। ਇਹ ਹੋ ਗਈ ਥੈਰਾਬੈਂਡ ਵਾਲੀ ਕਸਰਤ ਨੰਬਰ ਚਾਰ। ਹੁਣ ਜਿਹੜੀ ਪੰਜਵੀਂ ਕਸਰਤ ਹੈ, ਤੁਸੀਂ ਧਿਆਨ ਨਾਲ ਦੇਖਣਾ। ਤੁਸੀਂ ਇੱਕ ਕੁਸ਼ਨ ਲਿਆ ਸੀ ਜਿਹੜਾ ਜੋ ਉਸ ਨੂੰ ਤੁਸੀਂ ਗੋਡਿਆਂ ਦੇ ਵਿਚਾਲੇ ਇਦਾਂ ਜ਼ੋਰ ਦੀ ਦੱਬ ਦੇਣਾ ਔਰ ਨਾਲ ਦੀ ਨਾਲ ਹੀ ਤੁਸੀਂ ਦੇਖੋ ਅੱਗੇ ਆਪਣੇ ਟੋ ਆਫ, ਮਤਲਬ ਪੰਜੇ ਹਵਾ ਚੱਕ ਲੈਣੇ ਆ ਔਰ ਤੁਸੀਂ ਲੱਕ ਨੂੰ ਉੱਪਰ ਚੱਕਣਾ। ਤੁਸੀਂ ਦੋ ਕੰਮ ਕਰਨੇ ਆ, ਘੁੱਟ ਕੇ ਵੀ ਰੱਖਣਾ ਔਰ ਲੱਕ ਨੂੰ ਵੀ ਉੱਪਰ ਚੱਕਾਂਗੇ ਜਿੰਨਾ ਵੱਧ ਤੋਂ ਵੱਧ ਚੱਕ ਸਕਦੇ ਆ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਦੁਬਾਰਾ ਦੇਖੋ ਧਿਆਨ ਨਾਲ, ਦੋਨੇ ਗੋਡਿਆਂ ਦੇ ਵਿਚਾਲੇ ਆਪਾਂ ਕੁਸ਼ਨ ਨੂੰ ਦੱਬਤਾ ਔਰ ਆਪਣੀ ਜਿਹੜੇ ਤੁਸੀਂ ਆਪਣੇ ਪੰਜੇ ਆ ਉਹ ਹਵਾ 'ਚ ਹੋਣਗੇ ਔਰ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਤੁਸੀਂ ਦੇਖੋ ਜਿਹੜੇ ਪੰਜੇ ਆ ਉਹ ਹਵਾ 'ਚ ਨੇ। ਇੱਥੇ ਆਪਾਂ ਹੋਲਡ ਰੱਖਣਾ, ਫਿਰ ਆਪਾਂ ਵਾਪਸ ਕਰਨਾ। ਥੋੜੀ ਔਖੀ ਕਸਰਤ ਹੈ ਪਰ ਇਸ ਦੇ ਨਾਲ ਲਾਭ ਬਹੁਤ ਜ਼ਿਆਦਾ ਹੈ। ਦੁਬਾਰਾ ਦੇਖੋ, ਪੰਜੇ ਹਵਾ 'ਚ ਔਰ ਗੋਡਿਆਂ ਦੇ ਵਿਚਾਲੇ ਆਪਾਂ ਕੁਸ਼ਨ ਰੱਖਿਆ ਔਰ ਉੱਪਰ ਚੱਕਤਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਸੀਗੀ ਕਸਰਤ ਤੁਹਾਡੀ ਪੰਜਵੀਂ, ਜਿਸ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਹੁਣ ਤੁਹਾਨੂੰ ਆਪਾਂ ਇੱਕ ਗਿਫਟ ਦੇਣ ਲੱਗੇ ਹਾਂ, ਇੱਕ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਬਟਰਫਲਾਈ ਐਕਸਰਸਾਈਜ਼ ਹੈ, ਇਹ ਬਹੁਤ ਲਾਹੇਵੰਦ ਹੈ। ਤੁਸੀਂ ਦੋਨੋਂ ਆਪਦੇ ਪੈਰ ਇੱਥੋਂ ਫੜ ਲੈਣੇ ਆ ਮੂਹਰੋਂ ਔਰ ਤੁਸੀਂ ਬਟਰਫਲਾਈ ਕਰਨਾ ਇੱਦਾਂ, ਢੋ ਨਹੀਂ ਲਾਉਣੀ, ਸਾਹਮਣੇ ਦੇਖਾਂਗੇ। ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਨੂੰ ਤੁਸੀਂ ਪੰਦਰਾਂ ਵਾਰੀ ਕਰਨਾ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਸਾਰੀਆਂ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ ਤਾਂ ਬਹੁਤ ਜਲਦੀ ਤੁਹਾਡੇ ਜੋ ਚੂਲੇ ਦੀਆਂ ਮਾਸਪੇਸ਼ੀਆਂ ਨੇ ਉਹ ਤਕੜੀਆਂ ਹੋ ਜਾਣਗੀਆਂ ਔਰ ਇਸ ਜਗ੍ਹਾ ਤੇ ਖੂਨ ਦਾ ਸੰਚਾਰ ਵੀ ਬਹੁਤ ਜਲਦੀ ਵੱਧ ਜਾਏਗਾ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਅਗਰ ਤੁਸੀਂ ਸਾਨੂੰ ਕੁਝ ਪੁੱਛਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਫਿਰ ਸਾਨੂੰ ਤੁਸੀਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਔਰ ਜਾਂ ਫਿਰ ਡਿਸਕ੍ਰਿਪਸ਼ਨ 'ਚ ਦਿੱਤੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।